ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sifft boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਤੇ ਅੱਜ ਜਿਹੜਾ ਆਪਾਂ ਆਊਟਫਿਟ ਲੈ ਕੇ ਆਏ ਆ, ਇਹ ਆਪਣੇ ਕਸਟਮਰ ਦੀ ਡਿਮਾਂਡ ਸੀਗੀ ਕਿ ਉਹਨਾਂ ਦੀ ਨਾ ਰੀਅਲ ਸਿਸਟਰ ਦੀ ਮੈਰਿਜ ਆ। ਉਹ ਕਹਿੰਦੇ ਮੈਂ ਗੇਟ ਰੋਕਣਾ ਹੈ ਤੇ ਕਹਿੰਦੇ ਵਿਆਹ 'ਚ ਸਭ ਤੋਂ ਸੋਹਣੀ ਮੈਂ ਹੀ ਲੱਗਣੀ ਚਾਹੀਦੀ ਆ, ਮੇਰਾ ਜਿੱਦਾਂ ਦਾ ਮੇਰੇ ਸੂਟ ਹੋਊਗਾ ਉਦਾਂ ਦਾ ਕਿਸੇ ਦੇ ਵੀ ਨਹੀਂ ਹੋਣਾ ਚਾਹੀਦਾ। ਸੋ ਆਪਾਂ ਬਹੁਤ ਜ਼ਿਆਦਾ ਸੋਹਣਾ ਨਿਊ ਡਿਜ਼ਾਈਨਿੰਗ ਦਾ ਸੂਟ ਜਿਹੜਾ ਰੈਡੀ ਕੀਤਾ, ਬਹੁਤ ਸੋਹਣਾ ਕਨਸੈਪਟ ਹੈ ਜੀ ਇਹਦਾ। ਤੇ ਅੱਗੇ ਦੇਖਿਓ ਵੀਡੀਓ ਨੂੰ ਧਿਆਨ ਨਾਲ ਤੇ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਮਿਲੇਗੀ ਇਹਦੇ ਨਾਲ, ਅੱਗੇ ਆਈਡੀਆਜ਼ ਵੀ ਮਿਲ ਜਾਂਦੇ ਹੁੰਦੇ ਆਪਾਂ ਨੂੰ ਹੋਰ, ਹੈ ਨਾ। ਤੇ ਬਹੁਤ ਜ਼ਿਆਦਾ ਸੋਹਣਾ ਪਿਆਰਾ ਜਿਹਾ ਕਲਰ ਹੈ ਜੀ ਇਹਦਾ, ਬਹੁਤ ਜ਼ਿਆਦਾ ਸੋਹਣਾ ਵਰਕ ਹੈ ਜੀ ਸੂਟ ਦਾ, ਬਿਲਕੁਲ ਨਿਊ ਹੈ ਸਾਰਾ ਕੁਝ ਇਹਦੇ ਚ, ਸਟੱਫ ਵੀ ਨਿਊ ਹੈ ਤੇ ਆਹ ਵੀ ਆਪਣਾ ਵਰਕ ਵੀ ਬਿਲਕੁਲ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਪਲੀਜ਼ ਆਪਣੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਪਹਿਲਾਂ ਵਾਲਾ ਚੈਨਲ ਆਪਣਾ ਫਰੀਜ਼ ਹੋ ਗਿਆ ਸੀ, ਮੈਂ ਪਹਿਲਾਂ ਵੀ ਵੀਡੀਓਜ਼ ਦੇ ਵਿੱਚ ਦੱਸਿਆ ਤੁਹਾਨੂੰ, ਠੀਕ ਹੈ ਜੀ। ਤੇ ਪਲੀਜ਼ ਸਾਰੇ ਜਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਦੱਸਿਓ ਆਪਣਾ ਆਊਟਫਿਟ ਇਹ ਕਿੱਦਾਂ ਦਾ ਲੱਗਦਾ ਤੁਹਾਨੂੰ, ਦੇਖੋ ਧਿਆਨ ਨਾਲ। ਹਾਂਜੀ, ਦੇਖੋ ਜੀ, ਇਹ ਵਾਲਾ ਆਊਟਫਿਟ ਲੈ ਕੇ ਆਏ ਆਪਾਂ ਤੁਹਾਡੇ ਲਈ, ਬਹੁਤ ਜ਼ਿਆਦਾ ਸੋਹਣਾ ਆਊਟਫਿਟ ਹੈ ਜੀ ਇਹ। ਦੇਖੋ, ਇਹ ਵਾਲੀ ਸ਼ਰਟ ਰਹੇਗੀ ਆਪਣੀ। ਇਹ ਆਪਾਂ ਨਾ ਜਿੱਦਾਂ ਕਿ ਸ਼ਿਮਰ ਦਾ ਪਲੇਨ ਹੁੰਦਾ ਸਟੱਫ, ਇਹ ਆਪਾਂ ਸ਼ਿਮਰ ਦਾ ਔਰਗੈਂਜ਼ਾ ਸ਼ਿਮਰ ਦਾ ਲਾਈਨਸ ਵਾਲਾ, ਗੋਲਡਨ ਲਾਈਨਸ ਨੇ ਇਹ ਵਾਲੇ ਸਟੱਫ ਦੇ ਵਿੱਚ, ਉਹ ਵਾਲੇ ਸਟੱਫ ਤੇ ਆਪਾਂ ਰੈਡੀ ਕੀਤਾ। ਬਹੁਤ ਹੀ ਜ਼ਿਆਦਾ ਸੋਹਣਾ ਜੀ ਇਹਦਾ ਕਲਰ ਹੈ, ਇਹਦਾ ਨਿਊ ਜਿਹਾ ਸ਼ੇਡ ਹੈਗਾ, ਇਹ ਗਾਜਰੀ ਵੀ ਨਹੀਂ ਹੈਗਾ ਪ੍ਰੋਪਰ, ਠੀਕ ਹੈ, ਤੇ ਰੈੱਡ ਵੀ ਨਹੀਂ ਹੈਗਾ, ਔਰੇਂਜ ਵੀ ਨਹੀਂ, ਬਹੁਤ ਸੋਹਣਾ ਮਿਕਸ ਜਿਹਾ ਸ਼ੇਡ ਆ, ਬਹੁਤ ਜ਼ਿਆਦਾ ਸੋਹਣਾ। ਇਹ ਵਾਲੀ ਜੀ ਇਹਦੀ ਨੈਕ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਵਰਕ ਹੈ ਜੀ ਆਪਾਂ ਰੱਖਿਆ ਹੈਗਾ। ਪਤਲੀ ਜੀ ਵੇਲ, ਉਹਨਾਂ ਆਪਣੇ ਕਸਟਮਰ ਦੀ ਡਿਮਾਂਡ ਸੀ ਕਿ ਸਾਨੂੰ ਨੈਕ ਦੇ ਉੱਪਰ ਲਾਈਟ weight work ਚਾਹੀਦਾ, ਤੇ ਵਿੱਚ ਸਾਰੇ ਇਦਾਂ ਬੂਟੀਆਂ ਦਿੱਤੀਆਂ ਗਈਆਂ ਨੇ। ਤੇ ਦੇਖੋ ਜੀ, ਇਹ ਵਾਲਾ ਇਹਨਾਂ ਦਾ ਘੇਰਾ ਤੇ ਚਾਕ ਬਣੀ ਹੈ, ਦੇਖ ਸਕਦੇ ਹੋ ਤੁਸੀਂ। ਇਦਾਂ ਜਿੱਦਾਂ ਨੈਕ ਦੇ ਉੱਪਰ ਬੇਲ ਬਣੀ ਹੈ, ਉਦਾਂ ਸੇਮ ਸਾਰੇ ਦੇ ਚਾਕ ਦੇ ਉੱਪਰ ਤੇ ਘੇਰੇ ਦੇ ਉੱਪਰ ਬਣੀ ਹੈ ਜੀ। ਤੇ ਦੋਵਾਂ ਸਾਈਡ ਆਪਾਂ ਇਹ ਵਾਲੀਆਂ ਅੰਬੀਆਂ ਦਿੱਤੀਆਂ ਨੇ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਆਪਣੀ ਸੂਟ ਦਾ, ਪ੍ਰੋਪਰ ਦਬਕੇ ਦਾ ਸਾਰਾ ਕੰਮ ਹੋਇਆ ਇਹਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਤੇ ਮਹਿੰਦੀ ਸ਼ੇਡ ਦਾ ਆਪਾਂ ਇਹਦੇ ਵਿੱਚ ਥ੍ਰੈਡ ਮਿਕਸ ਕੀਤਾ, ਠੀਕ ਹੈ ਜੀ। ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ, ਦੇਖੋ ਤੁਸੀਂ ਧਿਆਨ ਨਾਲ, ਸਲੀਵਸ ਦੇ ਉੱਪਰ ਬਹੁਤ ਹੈਵੀ ਕੰਮ ਹੋਇਆ। ਜਿੱਦਾਂ ਆਪਾਂ ਸਿੰਗਲ ਅੰਬੀ ਦਿੱਤੀ ਸੀ ਘੇਰੇ ਦੇ ਉੱਪਰ, ਉਦਾਂ ਇਹਦੇ ਵਿੱਚ ਆਪਾਂ ਡਬਲ ਦਿੱਤੀ ਹੈ ਜੀ ਇਦਾਂ, ਇੱਕ ਆ ਸੀਗੀ ਤੇ ਇੱਕ ਇਧਰਲੀ ਸਾਈਡ ਹੈਗੀ ਹੈ, ਠੀਕ ਹੈ ਜੀ। ਤੇ ਵਿੱਚ ਇਦਾਂ ਫਲਾਵਰ ਦਿੱਤੇ ਹੋਏ ਨੇ, ਬਹੁਤ ਸੋਹਣਾ ਡਿਜ਼ਾਈਨ ਬਣਿਆ ਜੀ, ਸਲੀਵਸ ਦੇ ਉੱਪਰ ਹੈਵੀ ਕੰਮ ਰਿਹਾ ਹੈਗਾ। ਤੇ ਆਪਾਂ ਸੂਟ ਨੂੰ ਸਾਰੇ ਨੂੰ ਇਦਾਂ ਫਿਨਿਸ਼ਿੰਗ ਪੱਟੀ ਦੇ ਨਾਲ, ਗੋਲਡਨ ਫਿਨਿਸ਼ਿੰਗ ਪੱਟੀ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ ਜੀ, ਦੇਖ ਸਕਦੇ ਹੋ ਤੁਸੀਂ।
ਤੇ ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਹੈ ਜੀ ਬਣ ਕੇ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ ਫਾਈਨਲ ਲੁੱਕ ਸੂਟ ਦੀ। ਬਹੁਤ ਜ਼ਿਆਦਾ ਪਿਆਰਾ ਸੂਟ ਹੈ ਜੀ। ਮੈਨੂੰ ਯਕੀਨ ਹੈ ਵੀ ਵਿਆਹ 'ਚ ਸਭ ਤੋਂ ਵੱਧ ਸੋਹਣੇ ਹੀ ਲੱਗਣਗੇ ਆਪਣੇ ਕਸਟਮਰ, ਠੀਕ ਹੈ ਜੀ। ਤੇ ਆਹ ਵਾਲੀਆਂ ਇਹਦੀ ਬੈਕ ਸਾਈਡ ਤੇ ਵੀ ਬੂਟੀਆਂ ਰਹਿਣਗੀਆਂ, ਦੇਖ ਸਕਦੇ ਹੋ ਤੁਸੀਂ। ਤੇ ਜ਼ਰੂਰੀ ਨਹੀਂ ਹੁੰਦਾ ਵੀ ਬਹੁਤ ਜ਼ਿਆਦਾ ਮਹਿੰਗੀਆਂ ਚੀਜ਼ਾਂ ਹੀ ਸੋਹਣੀਆਂ ਲੱਗਦੀਆਂ ਨੇ, ਡਿਜ਼ਾਈਨ, ਕਲਰ, ਸਟੱਫ ਇਹ ਸਾਰਾ ਕੁਝ ਮੈਟਰ ਕਰਦਾ ਵੀ ਕਿੱਦਾਂ ਦਾ ਆਪਾਂ ਰੈਡੀ ਕਰ ਰਹੇ ਹਾਂ, ਠੀਕ ਹੈ ਜੀ। ਲਓ, ਬਹੁਤ ਜ਼ਿਆਦਾ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ। ਇਹਦੀ ਬਾਟਮ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਾਟਮ ਵੀ ਬਹੁਤ ਜ਼ਿਆਦਾ ਸੋਹਣੀ ਬਣੀ ਹੈ ਜੀ। ਦੇਖੋ, ਇਹ ਵਾਲੀ ਇਹਨਾਂ ਦੀ ਬਾਟਮ ਰਹੇਗੀ, ਦੇਖ ਸਕਦੇ ਹੋ ਤੁਸੀਂ। ਇਦਾਂ ਜਿੱਦਾਂ ਸਲੀਵਸ ਦੇ ਉੱਪਰ ਹੈਵੀ ਕੰਮ ਹੋਇਆ, ਉਦਾਂ ਹੀ ਸੇਮ ਕੰਮ ਹੋਇਆ ਜੀ ਬਾਟਮ ਦੇ ਉੱਪਰ, ਠੀਕ ਹੈ। ਬਾਟਮ ਵੀ ਫੁੱਲ ਹੈਵੀ ਲੁੱਕ ਦੀ ਰੈਡੀ ਕੀਤੀ ਆਪਾਂ ਨੇ, ਦੇਖ ਸਕਦੇ ਹੋ ਤੁਸੀਂ ਇਦਾਂ। ਲਓ ਜੀ, ਬਹੁਤ ਜ਼ਿਆਦਾ ਇਦਾਂ ਹੀ ਗੋਲਡਨ ਪਾਈਪਿੰਗ ਇੱਥੇ ਵੀ ਫਿਨਿਸ਼ਿੰਗ ਦਿੱਤੀ ਆਪਾਂ ਪੌਂਚੇ ਦੇ ਉੱਪਰ, ਠੀਕ ਹੈ। ਬਾਕੀ ਸਟਿਚਿੰਗ ਦੇ ਜਿੱਦਾਂ ਸੂਟ ਆਪਣਾ ਹੁੰਦੇ ਨੇ, ਬਹੁਤ ਸੋਹਣਾ ਵਰਕ ਕਰ ਦਿੰਦੇ ਹੁੰਦੇ ਆਪਾਂ, ਸੋਹਣਾ ਹੁੰਦਾ ਚਲੋ ਸਾਰਾ ਕੁਝ, ਉਹਦੇ ਵਿੱਚ ਨਾ ਸਟਿਚਿੰਗ ਵੀ ਮੈਟਰ ਕਰਦੀ ਹੈ ਕਿ ਜਦੋਂ ਜਦੋਂ ਸਟਿਚਿੰਗ ਵਧੀਆ ਹੋਈ ਹੋਊਗੀ ਤਾਂ ਸੂਟ 'ਚ ਭਾਵੇਂ ਤੁਹਾਡਾ ਬਹੁਤੇ ਬਹੁਤਾ ਮਹਿੰਗਾ ਨਹੀਂ ਜਾਂ ਬਿਲਕੁਲ ਸਿੰਪਲ ਸੂਟ ਵੀ ਸਟਿਚਿੰਗ ਦੇ ਉੱਤੇ ਹੀ ਟਿਕਿਆ ਹੁੰਦਾ ਹੈ। ਤੇ ਦੁਪੱਟਾ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਜ਼ਿਆਦਾ ਸੋਹਣਾ ਬਣਿਆ। ਲਓ ਜੀ, ਇਹ ਵਾਲਾ ਦੁਪੱਟਾ ਰਹੇਗਾ ਇਹਦੇ ਨਾਲ, ਪਿਓਰ ਔਰਗੈਂਜ਼ੇ ਦੇ ਉੱਪਰ ਆਪਾਂ ਦੁਪੱਟਾ ਰੈਡੀ ਕੀਤਾ ਹੈ। ਦੁਪੱਟੇ ਦੇ ਵਿੱਚ ਵੀ ਇਦਾਂ ਬੂਟੀਆਂ ਬਣੀਆਂ ਨੇ, ਜਿੱਦਾਂ ਬੂਟੀਆਂ ਆਪਾਂ ਨੇ ਸ਼ਰਟ ਦੇ ਵਿੱਚ ਦਿਖਾਈਆਂ ਨੇ ਮੈਂ ਤੁਹਾਨੂੰ। ਤੇ ਆਪਣਾ ਹੈਂਡ ਵਰਕ ਵਾਲੀ ਹੀ ਲੇਸ ਆਪਾਂ ਇਹਦੇ ਨਾਲ ਲਗਾਈ ਹੈ ਦੁਪੱਟੇ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਕਿੰਨਾ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆਗਾ। ਮੇਰਾ ਦਿਲ ਕਰਦਾ ਮੈਂ ਖੁਦ ਵੀ ਐਦਾਂ ਦਾ ਹੀ ਸੂਟ ਸੇਮ ਰੈਡੀ ਕਰਾਂ। ਦੇਖੋ ਤੁਸੀਂ, ਦੁਪੱਟਾ ਵੀ ਪੂਰਾ ਬਹੁਤ ਜ਼ਿਆਦਾ ਘੈਂਟ ਬਣਿਆ ਹੈਗਾ ਸੂਟ ਦੇ ਨਾਲ, ਠੀਕ ਹੈ ਜੀ। ਤੇ ਫਾਈਨਲ ਲੁੱਕ ਆਪਾਂ ਤੁਹਾਨੂੰ ਸਾਰਾ ਇਹਨੂੰ ਰੱਖ ਕੇ ਵੀ ਦਿਖਾ ਦਿੰਨੇ ਆ। ਲਓ ਜੀ, ਸਾਰਾ ਸੂਟ ਤੁਸੀਂ ਦੁਬਾਰਾ ਵੀ ਇੱਕ ਵਾਰ ਚੈੱਕ ਕਰ ਸਕਦੇ ਹੋ, ਸਾਰੀਆਂ ਡਿਟੇਲਸ ਇਹਦੀਆਂ। ਬਹੁਤ ਜ਼ਿਆਦਾ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਆਪਣਾ। ਇਹ ਪ੍ਰੋਪਰ ਸਾਰਾ ਦਬਕਾ, ਕੱਟਦਾਨਾ, ਮੋਤੀ, ਬਹੁਤ ਸੋਹਣਾ ਪ੍ਰੋਪਰ ਹੈਂਡ ਦਾ ਕੰਮ ਹੈ ਜੀ। ਇਹਦੇ ਵਿੱਚ ਕੁਝ ਵੀ ਮਸ਼ੀਨੀ ਨਹੀਂ ਹੈਗਾ, ਪ੍ਰੋਪਰ ਹੈਂਡ ਦਾ ਹੀ ਕੰਮ ਰਹੇਗਾ ਸਾਰਾ। ਕਿੰਨਾ ਸੋਹਣਾ ਸੂਟ ਬਣਿਆ ਹੋਇਆ ਆਪਣਾ। ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਰਿਆਂ ਨੂੰ ਇਹ ਸੂਟ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਜਰੂਰ ਕਰਿਆ ਕਰੋ ਜੀ। ਤੇ ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਓਕੇ ਜੀ, ਬਾਏ ਬਾਏ, thank you.